ਰੋਡਵੇਜ ਤੇ ਜੀ।
ਕੀ ਲੱਗਦਾ ਕਿ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਇਹ ਬਹੁਤ ਮਾਰੂ ਨੀਤੀਆਂ ਜੀ, ਇਹ ਨਹੀਂ ਹੋਣੀ ਚਾਹੀਦੀਆਂ, ਕਿਸੇ ਦੇ ਵੀ ਲਾਗੂ ਹੋ ਸਕਦੀਆਂ ਇਹ।
ਕੀ ਨੀਤੀਆਂ ਕੀ ਉਹਨਾਂ ਨੇ ਲਾਗੂ
ਨੀਤੀਆਂ ਇਹ ਹੈ ਵੀ ਮੰਨ ਕੇ ਚਲੋ ਐਕਸੀਡੈਂਟ ਹੋ ਜਾਂਦਾ, ਵੀ ਜੇ ਡਰਾਈਵਰ ਗੱਡੀ ਛੱਡ ਕੇ ਭੱਜੂਗਾ, ਉਹਨੂੰ 10 ਸਾਲ ਦੀ ਕੈਦ ਆ, 5 ਲੱਖ ਰੁਪਏ ਜੁਰਮਾਨਾ ਹੈਗਾ, ਜੋ ਕਿ ਬਹੁਤ ਗਲਤ ਹੈ।
ਤੇ ਹੁਣ ਤੁਸੀਂ ਹਾਂਜੀ ਸਰ, ਕੀ ਨਾਮ ਜੀ?
ਬਿੱਲ ਵਾਪਸ ਲੈਣਾ ਚਾਹੀਦਾ ਹੈ।
ਮੇਰਾ ਨਾਮ ਦੀਪਕ ਹੈ ਜੀ।
ਸਰ, ਜਿਹੜੇ ਇਹ ਧਰਨੇ ਲੱਗ ਰਹੇ ਆ, ਕਿਸ ਤਰ੍ਹਾਂ ਦੇਖਦੇ ਆ?
ਨਹੀਂ, ਧਰਨਾ ਇਹਨਾਂ ਦੀ ਗੱਲ ਵਾਜਬ ਹੈ, ਸਹੀ ਕਰ ਰਹੇ ਹੈ।
ਤੁਹਾਡੇ ਵਾਸਤੇ ਵੀ ਨਾਲ ਹੀ ਲੜਦੇ ਆ।
ਨਹੀਂ, ਮੈਂ ਮੰਨਦਾ ਇਹ ਗੱਲ, ਮੈਂ ਵੀ ਟਰੱਕਾਂ ਵਾਲੇ ਕੰਮਾਂ ਨਾਲ ਬਿਲੋਂਗ ਰੱਖਦਾ।
Thank you ਤੁਹਾਡਾ।
ਪਰ ਪਰਿਵਾਰ ਨਾਲ ਹੈ, ਤੁਸੀਂ ਵੀ ਦੇਖੋ, ਇੱਕ ਮਿੰਟ ਲੱਗਿਆ ਤੁਸੀਂ ਜਾਮ ਕਰਤਾ, ਸਾਨੂੰ ਜਾਣ ਦਿਓ, ਜਵਾਕ ਨਾਲ ਹੈ, ਪਰਿਵਾਰ ਨਾਲ ਹੈ। ਕਾਨੂੰਨ ਗਲਤ ਹੈ, ਇਹ ਵੀ ਮੰਨਦੇ ਹਾਂ ਅਸੀਂ।
ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਜਾਇਜ਼ ਮੰਗਾਂ ਇਹਨਾਂ ਦੀਆਂ।
ਫੈਮਲੀਆਂ ਵਾਲੇ ਕਿੱਧਰ ਜਾਣ? ਅਸੀਂ ਇੱਥੋਂ 200-250 ਕਿਲੋਮੀਟਰ ਦੂਰ ਜਾਣਾ।
ਅੱਗੇ ਧੁੰਦ ਦਾ ਮੌਸਮ ਹੈ।
ਉੱਤੋਂ ਠੰਡ ਦਾ ਟਾਈਮ ਹੈ, ਧੁੰਦ ਦਾ ਪਤਾ ਕੋਈ ਨਹੀਂ।
ਕੀ ਮੰਗ ਕਰਦੇ ਆ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਕਾਨੂੰਨ ਸਹੀ ਹੋਣੇ ਚਾਹੀਦੇ ਸਰ, ਪਬਲਿਕ ਪਬਲਿਕ ਨੂੰ ਹੈਰਾਨ ਨਾ ਕਰਨ ਇਹ।
ਸਾਨੂੰ ਰਾਹ ਦਿਓ ਨਾਲ ਜਾਣ ਨੂੰ।